ਮਾਨਸਾ ਪੁਲਿਸ ਦੇ ਵੱਲੋਂ Central Equipment Identity Register portal ਦੀ ਮਦਦ ਦੇ ਨਾਲ ਪੰਜਾਹ ਗੁੰਮ ਹੋਏ ਮੋਬਾਈਲ ਫੋਨ, ਜਿਨ੍ਹਾਂ ਦੀ ਕੀਮਤ ਛੇ ਲੱਖ ਰੁਪਏ ਬਣਦੀ ਹੈ, ਬਰਾਮਦ ਕਰਵਾ ਕੇ ਮਾਲਕਾਂ ਦੇ ਹਵਾਲੇ ਕੀਤੇ ਗਏ। ਦੱਸ ਦਈਏ ਕਿ ਜਿੱਥੇ ਆਈਪੀਐਸ ਭਾਗੀਰਥ ਸਿੰਘ ਮੀਨਾ, ਐਸਪੀ ਮਾਨਸਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਇਹ ਦੱਸਿਆ ਗਿਆ ਕਿ ਪੁਲਿਸ ਮਾਨਸਾ ਭਾਵੇਂ ਨਿੱਤ ਦੇ ਧਰਨੇ, ਰੈਲੀਆਂ ਤੇ ਨਸ਼ਿਆਂ ਨੂੰ ਰੋਕਣ ਦੇ ਲਈ ਦਿਨ ਰਾਤ ਨਾਕਾਬੰਦੀ ਤੇ ਡਿਊਟੀਆਂ ਦੇ ਰਹੀ ਹੈ ਤੇ ਜ਼ਿਲ੍ਹੇ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਵੀ ਡਿਊਟੀਆਂ ਸਹੀ ਢੰਗ ਦੇ ਨਾਲ ਲਾਈਆਂ ਜਾ ਰਹੀਆਂ ਨੇ, ਤੇ ਫਿਰ ਵੀ ਇੱਕ ਸੁਚੱਜੀ ਕਮਿਊਨਿਟੀ ਪੁਲਿਸਿੰਗ ਦਾ ਇਜ਼ਹਾਰ ਕਰਦਿਆਂ ਪਬਲਿਕ ਦੇ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਉਹਨਾਂ ਨੂੰ ਲੱਭ ਕੇ ਲੋਕਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਦੇ ਵਿੱਤੀ ਨੁਕਸਾਨ ਦੀ ਭਰਪਾਈ ਕੀਤੀ ਗਈ ਹੈ। ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਛੇ ਲੱਖ ਦੇ ਕਰੀਬ ਦੇ ਮੋਬਾਈਲ ਫੋਨ ਜਿਹੜੇ ਬਰਾਮਦ ਹੋਏ ਨੇ, ਦੋ ਹਜ਼ਾਰ ਤੇਈ ਤੋਂ ਇਹ ਪੋਰਟਲ ਚਾਲੂ ਹੋਇਆ ਤੇ ਹੁਣ ਤੱਕ ਪੰਜ ਸੌ ਚੌਂਤੀ ਮੋਬਾਈਲ ਫੋਨ ਰਿਕਵਰ ਕਰਕੇ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰ ਦਿੱਤੇ ਗਏ ਨੇ।
ਜਿਹੜੇ ਲੋਕਾਂ ਦੇ ਗੁੰਮ ਹੋਏ ਸੀਗੇ, ਅੱਜ ਦੇਖ ਰਹੇ ਹੋ, ਕੀ ਅ, ਕਹਿਣਾ ਚਾਹੋਗੇ? ਕਿੰਨੇ ਫੋਨ ਨੇ ਸਰ, ਕੀ ਕੀ ਹੋਈ ਹੈ?
ਅ, ਮਾਨਸਾ ਪੁਲਿਸ ਵੱਲੋਂ ਇੱਕ C E I R portal ਹੈਗਾ, ਉਹਦੇ ਰਾਹੀਂ ਲੋਕਾਂ ਦੇ ਪੰਜਾਹ ਗਵਾਚੇ ਹੋਏ ਮੋਬਾਈਲ ਆਜ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰ ਰਹੇ ਹੈਗੇ। ਜਿਹੜਾ ਇਹ C E I R ਜੋ ਪੋਰਟਲ ਹੈਗਾ, ਜਿਸ ਕੀ full form Central Equipment Identity Register ਹੈਗਾ, ਇਹਦੇ ਉੱਪਰ ਜਦੋਂ ਵੀ ਕਿਸੇ ਬੰਦੇ ਦਾ ਮੋਬਾਈਲ ਗਵਾ ਜਾਂਦਾ ਹੈਗਾ ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸਾਡੇ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਜੋ ਸਾਡੀ ਸਾਈਬਰ ਸੈੱਲ ਹੈਗੀ, ਉੱਥੇ ਜਾ ਕੇ ਉਸਕੀ ਕੰਪਲੇਂਟ ਦਰਜ ਰਜਿਸਟਰ ਕਰਾਓ। ਉਹਦੇ ਲਈ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈਗੀ। ਪਹਿਲਾ ਹੈਗਾ ਉਸਕਾ ਜੋ I M E I number ਹੈਗਾ, ਦੂਜਾ ਉਸਕਾ ਜੋ ਮੋਬਾਈਲ का ਬਿੱਲ ਹੈਗਾ ਔਰ ਤੀਸਰਾ ਤੁਹਾਡਾ ਆਧਾਰ ਕਾਰਡ। ਇਹ ਤਿੰਨ ਚੀਜ਼ਾਂ ਰਾਹੀਂ ਉਹ ਕੰਪਲੇਂਟ ਦਰਜ ਰਜਿਸਟਰ ਹੋ ਜਾਂਦੀ ਹੈਗੀ। ਉਹਦੇ ਬਾਅਦ ਮੈਂ ਅਸੀਂ ਮੋਬਾਈਲ ਨੂੰ ਸਰਚਿੰਗ 'ਤੇ ਲਗਾ ਦਿੰਦੇ ਹਾਂ। ਜਦੋਂ ਮਿਲਦਾ ਹੈਗਾ ਤਾਂ ਇੱਕ ਮੈਸੇਜ ਜਨਰੇਟ ਹੁੰਦਾ ਹੈ, ਉਹਦੇ ਰਾਹੀਂ ਫਿਰ ਅਸੀਂ ਇਸ ਨੂੰ ਲੱਭਦੇ ਹੈਗੇ। ਤੋ ਜਦੋਂ ਸੇ ਇਹ ਪੋਰਟਲ ਲਾਗੂ ਹੋਇਆ ਸੀ, ਮਾਨਸਾ ਪੁਲਿਸ ਵੱਲੋਂ ਟੋਟਲ ਹੁਣ ਤੱਕ ਪੰਜ ਸੌ ਚੌਂਤੀ ਮੋਬਾਈਲ ਰਿਕਵਰ ਕਰਕੇ ਔਰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਏ ਹੈਗੇ। ਤਾਂ ਇਹ ਮਾਨਸਾ ਪੁਲਿਸ ਕੀ ਇੱਕ ਚੰਗਾ ਉਪਰਾਲਾ ਹੈ ਕਿ ਅਸੀਂ ਕੁਝ ਕੁਝ ਮਹੀਨੇ ਬਾਅਦ ਮੇਂ ਜਦੋਂ ਸਾਡੇ ਕੋਲ ਇੱਕ ਸਬਸਟੈਂਟਿਵ ਫਿਗਰ ਇਕੱਠੀ ਹੋ ਜਾਂਦੀ ਹੈ ਮੋਬਾਈਲ ਕੀ, ਉਹਨਾਂ ਦੇ ਮਾਲਿਕਾਂ ਦੇ ਹਵਾਲੇ ਅਸੀਂ ਕਰਦੇ ਹੈਗੇ।
ਸਰ, ਅੱਜ ਕਿੰਨੀ ਕੀਮਤ ਹੈ ਅੱਜ ਮੋਬਾਈਲ ਪਰ ਅੱਜ?
तो अराउंड देखो, जैसे पचास मोबाइल आज ਅਸੀਂ ਅ, ਸੁਪੁਰਦ ਕਰ ਰਹੇ ਹੈਗੇ, तो इनकी तकरीबन कीमत छह लाख के आसपास हैगी, ਜੋ ਸਾਰੇ ਮੋਬਾਈਲਾਂ की ਐਵਰੇਜ ਅਸੀਂ ਕੀਮਤ ਨਿਕਾਲੇ।
ਸਰ, ਇਹ ਮੋਬਾਈਲ ਨੇ ਜਿਹੜੇ ਝਪਟ ਮਾਰ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਲੁਟੇਰੇ ਨੇ, ਉਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਜਾਂ ਆਮ ਹੀ ਜਿਹੜੇ ਅ, ਗੁੰਮ ਹੋ ਜਾਂਦੇ ਸੀ, ਸਿਰਫ ਉਹ ਡਿੱਗ ਪੈਂਦੇ ਸੀ ਉਹ ਮੋਬਾਈਲ ਨੇ?
ਬੇਸਿਕਲੀ ਬੇਸਿਕਲੀ ਜੋ ਸਨੈਚਿੰਗ ਵਾਲੇ, ਉਹ ਵੱਖਰੇ ਅਸੀਂ ਟਰੇਸ ਕਰਕੇ ਉਸ ਥਰੂ ਲੀਗਲ ਪ੍ਰੋਸੈਸ ਅਡਾਪਟ ਕਰਕੇ ਕਰਦੇ ਹੈਗੇ। ਇਹ ਬੇਸਿਕਲੀ ਜੋ ਗੁੰਮ ਹੋ ਜਾਂਦੇ ਹੈਗੇ ਲੋਕ, ਜਾ ਕੇ ਔਰ ਸਾਂਝ ਕੇਂਦਰ ਦੇ ਵਿੱਚ ਜਾਂ ਪੁਲਿਸ ਸਟੇਸ਼ਨ ਜਾਂ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਰਜਿਸਟਰ ਕਰਵਾਉਂਦੇ ਹੈਗੇ, ਉਹ ਵਾਲੇ ਮੋਬਾਈਲ ਅਸੀਂ ਲੱਭ ਕੇ ਔਰ ਲੋਕਾਂ ਨੂੰ ਦੇ ਰਹੇ ਹਾਂ।